ਕਦੇ ਇਸ ਬਜ਼ੁਰਗ ਮਾਤਾ ਦੇ ਵਿਹੜੇ ਦੇ ਵਿੱਚ ਰੌਣਕਾਂ ਹੀ ਹੁੰਦੀਆਂ ਸੀ। ਜਦੋਂ ਸ਼ਾਮ ਨੂੰ ਤਿੰਨ ਜਵਾਨ ਪੁੱਤ ਅਤੇ ਪਤੀ ਕੰਮ ਤੋਂ ਘਰ ਵਾਪਸ ਪਰਤਦੇ ਸੀ ਤਾਂ ਵਿਹੜੇ ਦੇ ਵਿੱਚ ਰੌਣਕਾਂ ਹੀ ਰੌਣਕਾਂ ਲੱਗ ਜਾਂਦੀਆਂ ਸੀ, ਤੇ ਅੱਜ ਘਰ ਦੇ ਵਿੱਚ ਇਹ ਇਕੱਲੀ ਮਾਤਾ ਗੁਰਮੇਲ ਕੌਰ ਕੰਧਾਂ ਦੇ ਨਾਲ ਜਾਂ ਫਿਰ ਆਪਣੇ ਕੰਧਾਂ ਦੇ ਉੱਪਰ ਲੱਗੀਆਂ ਪੁੱਤਰਾਂ ਦੀਆਂ ਤਸਵੀਰਾਂ ਦੇ ਨਾਲ ਗੱਲਾਂ ਕਰਦੀ ਹੈ ਤੇ ਰਾਤ ਗੁਜ਼ਾਰ ਲੈਂਦੀ ਹੈ। ਇਸ ਬਜ਼ੁਰਗ ਮਾਤਾ ਦਾ ਨਾਮ ਗੁਰਮੇਲ ਕੌਰ ਹੈ ਤੇ ਮਾਨਸਾ ਜ਼ਿਲ੍ਹੇ ਦੇ ਪਿੰਡ ਖੋਖਰ ਖੁਰਦ ਦੇ ਵਿੱਚ ਇੱਕ ਖਸਤਾ ਹਾਲਾਤ ਮਕਾਨ ਦੇ ਵਿੱਚ ਰਹਿੰਦੀ ਹੈ। ਬਜ਼ੁਰਗ ਮਾਤਾ ਗੁਰਮੇਲ ਕੌਰ ਨੇ ਦੱਸਿਆ ਕਿ ਉਸਦੇ ਤਿੰਨ ਜਵਾਨ ਪੁੱਤਰ ਸਨ, ਪਤਾ ਨਹੀਂ ਅਜਿਹੀ ਕਿਹੜੀ ਬਿਮਾਰੀ ਆਈ ਕਿ ਇਕੱਲੇ ਇਕੱਲੇ ਕਰਕੇ ਉਸਦੇ ਤਿੰਨੋਂ ਪੁੱਤਰਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸਦੇ ਪਤੀ ਵੀ ਉਹਨਾਂ ਦੇ ਪਿੱਛੇ ਪਿੱਛੇ ਹੀ ਦੁਨੀਆ ਤੋਂ ਰੁਖਸਤ ਹੋ ਗਏ, ਉਹਨਾਂ ਦੀ ਵੀ ਮੌਤ ਹੋ ਗਈ। ਆਓ ਸੁਣਦੇ ਹਾਂ ਇਸ ਮਾਤਾ ਨੇ ਹੋਰ ਕੀ ਕੁਝ ਕਿਹਾ।
ਹੈਂ, ਮੇਰੇ ਪੁੱਤ ਮੁੱਕੇ ਨੇ ਕੱਲੇ ਕੱਲੇ, ਤੇ ਕੱਲੇ ਕੱਲੇ ਤਿੰਨ ਪੁੱਤ ਮੁੱਕੇ ਨੇਗੇ ਮੇਰੇ। ਉਦੋਂ ਬਾਅਦ ਤਿੰਨ ਪੁੱਤ ਮੁੱਕ ਗਏ, ਮੇਰਾ ਬੰਦਾ ਮੁੱਕ ਗਿਆ। ਹੈਂ, ਬੰਦੇ ਤੋਂ ਬਾਅਦ ਦੇਖ ਲਾ ਉਹੀ ਗੱਲ, ਮੇਰੇ ਕੋਈ ਘਰ 'ਚ ਉਹ ਨਹੀਂ ਹੈਗਾ, ਪਰਿਵਾਰ ਮੇਰਾ ਬਹੁਤ ਉਹ ਹੋ ਗਿਆ ਤੇ ਜਿਉਣ ਕੋਈ ਨਹੀਂ ਮੇਰਾ। ਹੈਂ, ਮਰਿਆ ਬਰਾਬਰ ਹੋ ਰਹੀ ਆ, ਮੇਰਾ ਕੋਈ ਨਾ ਘਰ ਦਾ ਨਾ ਕੋਈ ਬਗਾਨਾ।
ਮਾਤਾ, ਕੀ ਹੋ ਗਿਆ ਸੀ ਤਿੰਨੇ ਪੁੱਤਾਂ ਨੂੰ ਤੁਹਾਡੇ?
ਹਾਂ, ਤਿੰਨੇ ਪੁੱਤਾਂ ਨੂੰ ਬਸ ਆਪਦੇ ਕਰਮ ਹੋ ਗਏ ਤੇਗੇ, ਹੋਰ ਕੁਛ ਨਹੀਂ ਹੋਇਆ ਉਹਨਾਂ ਨੂੰ, ਆਪਦੇ ਕਰਮ ਹੋ ਗਏ। ਦੁਨੀਆ ਦਾਰੂ ਪੀਂਦੀ ਆ, ਕੋਈ ਹੋਰ ਨਹੀਂ ਕੁਛ। ਦਿਹਾੜੀ ਵਧੀਆ ਕਰਦੇ ਤੇ ਵਧੀਆ ਆਪਦਾ ਉਹ ਤੀਗਾ, ਮੇਲਾ ਲੱਗਿਆ ਰਹਿੰਦਾ ਘਰੇ ਸਾਡੇ। ਐਂ ਨਹੀਂ ਕਿਸੇ ਨੂੰ ਐਂ ਕਹਿੰਦੇ ਤੇ ਵੀ ਉਹ ਹੈਗਾ ਨਾ, ਜਮਾਂ ਲੜਦੇ ਨਹੀਂ ਤੇ ਕੋਈ ਭਿੜਦਾ ਨਹੀਂ ਸੀਗਾ। ਬਸ ਆਪਦੀ ਉਹੀ ਗੱਲ ਵੀ ਉੱਤੋਂ ਤੋਲੀ ਉੱਤੋਂ ਥੋਲੀ ਮਰੀ ਗਏ। ਹੈਂ, ਪਹਿਲਾਂ ਵੱਡਾ ਮੁੱਕ ਗਿਆ, ਫਿਰ ਛੋਟਾ ਮੁੱਕ ਗਿਆ, ਫਿਰ ਵਿਚਾਲੜਾ ਮੁੱਕ ਗਿਆ ਤੇ ਐਂ ਉਹ ਹੋਏ ਨੇ।
ਫਿਰ ਘਰ ਵਾਲੇ ਨੂੰ ਕੀ ਹੋ ਗਿਆ ਸੀ ਮਾਤਾ, ਉਹ ਵੀ?
ਘਰ ਵਾਲੇ ਨੂੰ ਹੋ ਗਿਆ ਤੀਗਾ, ਘਰ ਵਾਲਾ ਬਸ ਉਹ ਵੀ ਬਿਮਾਰ ਹੋ ਗਿਆ ਤੀ, ਬੁਖਾਰ ਚੜਨ ਲੱਗ ਗਿਆ। ਮਾਨਸਾ ਲੈ ਗਏ ਅਸੀਂ ਚੱਕ ਕੇ, ਮਾਨਸਾ ਲੈ ਗਏ ਚੱਕ ਕੇ, ਡਾਕਟਰ ਦੇ ਲੈ ਗਏ, ਸਰਕਾਰੂ ਚ ਲੈ ਗਏ, ਫਿਰ ਹੋਰ ਡਾਕਟਰ ਦੇ ਲੈ ਗਏ, ਬਸ ਰਿਪੋਰਟਾਂ ਕਰਾਈ ਗਏ ਸੀ। ਉਦੋਂ ਬਾਅਦ ਕਹਿੰਦੇ ਕਿ ਵੀ ਘਰੇ ਲੈ ਜਾਓ, ਘਰੇ ਸੇਵਾ ਕਰ ਲਓ ਇਹਦੀ। ਅਸੀਂ ਘਰੇ ਲਿਆਂਦਾ, ਫਿਰ ਫੇਰ ਨਾ ਦਿਲ ਟਿਕਿਆ, ਫਿਰ ਅਸੀਂ ਫੇਰ ਸਰਕਾਰੂ ਚ ਲੈ ਗਏ। ਸਰਕਾਰੂ ਵਾਲੇ ਕਹਿੰਦੇ ਵੀ ਇਹ ਤੇ ਹੱਥ ਨਾ ਲਾਇਓ, ਹੱਥ ਨਾ ਲਾਇਓ, ਜੇ ਹੱਥ ਲਾਤਾ ਕਹਿੰਦਾ ਇੱਕ ਬੰਦਾ ਬਸ ਉਹ ਨਾਲ ਦੀ ਨਾਲ ਉਹ ਵੀ ਮੁੱਕ ਜੂਗਾ। ਵੀ ਇਹੀ ਜਿਹੀ ਬਿਮਾਰੀ।
ਹੁਣ ਮਾਤਾ ਤੁਸੀਂ ਇੱਥੇ ਕੌਣ ਕੌਣ ਰਹਿੰਦੇ ਹੋ ਘਰੇ?
ਮੈਂ ਕੱਲੀ ਰਹਿਣੀ ਆ ਜੀ, ਕੱਲੀ ਰਹਿਣੀ ਆ, ਕੱਲੀ ਬਸ। ਪੋਤਾ ਮੇਰਾ ਦਿਹਾੜੀ ਗਿਆ ਗਾ ਕਰਨ ਵੀ ਚੱਲ ਆਪਾਂ ਟਾਈਮ ਟਪਾ ਲਾਂਗੇ, ਦੋ ਪੈਸੇ ਉਹ ਹੋਈ ਜਾਂਦੇ ਨੇ।
ਹੂੰ।
ਤੇ ਮੈਂ ਨਰੇਗਾ 'ਚ ਵਗ ਜਾਂਦੀ ਸੀ ਅੱਗੇ, ਨਰੇਗਾ 'ਚ ਜਾਂਦੀ ਨਹੀਂ ਹੁਣ, ਮੈਂ ਆਪਰੇਸ਼ਨ ਕਰਾ ਰੱਖਿਆ ਗਾ।
ਤੇ ਹੋਰ ਮੇਰਾ ਕੋਈ ਉਹ ਨਹੀਂ।
ਹੁਣ ਕੀ ਮੰਗ ਕਰਦੇ ਹੋ ਮਾਤਾ ਸਰਕਾਰ ਤੋਂ ਤੁਸੀਂ?
ਮੈਂ ਇਹੀ ਮੰਗ ਮੰਗਦੀ ਆ ਬਸ, ਮੇਰਾ ਹੋਰ ਕੋਈ ਮੰਗ ਨਹੀਂ। ਮੇਰੀ ਤਾਂ ਮੇਰਾ ਮਕਾਨ ਪੈ ਜੇ, ਜੇ ਕੋਈ ਹੋਰ ਦਾ ਭਈ ਉਹ ਹੈਗਾ, ਮੇਰੀ ਮੰਗ ਉਹ ਕਰ ਦਿਓ ਪੂਰੀ।